ਸਾਰੇ ਫੈਸਟੀਵਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਜੇਲ੍ਹ ਦੇ ਵਿੱਚ ਮਨਾਉਣੇ ਪੈਣਗੇ, ਕਿਉਂਕਿ ਕੋਈ ਰਾਹਤ ਨਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤੇ ਦੂਸਰੇ ਪਾਸੇ ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਨੇ ਲੰਮਾ ਸਮਾਂ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ। ਜਿਹੜੇ ਸਬੂਤ ਇਕੱਠੇ ਕੀਤੇ ਗਏ Bikram Majithia ਦੇ ਵਿਰੁੱਧ, ਚਾਰ ਹਜ਼ਾਰ ਸਫ਼ਿਆਂ ਦੀ ਰਿਪੋਰਟ, ਸੱਤ ਸੌ ਕਰੋੜ ਦੀ ਬੇਨਾਮੀ ਜਾਇਦਾਦ ਅਤੇ ਚਾਰ ਸੌ ਖਾਤਿਆਂ ਦੇ ਵਿੱਚ ਦਸ ਸਾਲਾਂ ਦੇ ਵਿੱਚ ਲੈਣ ਦੇਣ ਕੀਤਾ ਗਿਆ। ਦੋ ਸੌ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਦੇ ਬੰਦੇ ਜਿਹੜੇ ਗਵਾਹ ਬਣੇ ਨੇ Bikram Majithia ਦੇ ਵੱਖ-ਵੱਖ ਕੇਸਾਂ ਦੇ ਵਿੱਚ, ਮਲਟੀਪਲ ਯਾਨੀ ਕਿ ਬਾਰਾਂ ਤੋਂ ਵੱਧ ਕੇਸ ਦਾਇਰ ਕੀਤੇ ਗਏ ਨੇ Bikram Majithia ਤੇ। ਪਹਿਲਾਂ ਇੱਕ ਕੇਸ ਸੀ, ਲੇਕਿਨ ਗਿਆਰਾਂ ਤੋਂ ਬਾਰਾਂ ਕੇਸ ਹੋਰ ਆਇਦ ਕਰ ਦਿੱਤੇ ਨੇ, ਐਫ ਆਈ ਆਰ ਦਰਜ ਕਰ ਦਿੱਤੀਆਂ ਗਈਆਂ ਨੇ Bikram Majithia ਤੇ। Bikram Majithia ਦੇ ਕੇਸ ਨੂੰ ਲੈ ਕੇ ਪੂਰੀ ਤਰ੍ਹਾਂ ਕੋਕੇ ਜੜ ਦਿੱਤੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਪੱਕੇ ਪੈਰੀਂ ਹੱਥ ਪਾਏ ਨੇ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਜੇਕਰ ਹੁਣ ਕਿਸੇ ਨੇ ਚੀਕਾਂ ਸੁਣਨੀਆਂ ਹੋਣ ਤੇ ਕਿਸੇ ਨੂੰ ਨਾ ਪਤਾ ਹੋਵੇ ਕਿ ਚੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਉਹ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ Bikram Majithia ਦੀਆਂ ਕਿਵੇਂ ਚੜ ਭੁੰਡੀਆਂ ਉੱਡ ਰਹੀਆਂ ਨੇ, ਕਿਵੇਂ ਚੀਕਾਂ ਪੈ ਰਹੀਆਂ ਨੇ, ਉਹ ਜਾ ਕੇ ਸੁਣ ਸਕਦੇ ਨੇ ਤੇ ਵੇਖ ਸਕਦੇ ਨੇ। Bikram Majithia ਤੇ ਏਡੇ ਪੱਧਰ ਤੇ ਵੱਡੀ ਕਾਰਵਾਈ ਹੋਵੇਗੀ, Bikram Majithia ਨੇ ਕਦੇ ਵੀ ਸੁਪਨੇ ਦੇ ਵਿੱਚ ਨਹੀਂ ਸੋਚਿਆ ਹੋਵੇਗਾ। Bikram Majithia ਤੋਂ ਇਲਾਵਾ ਗਨੀਵ ਕੌਰ ਮਜੀਠੀਆ, ਸਤਿਆਜੀਤ ਮਜੀਠੀਆ, ਸਤਿਆ ਮਜੀਤ ਦੀ ਧਰਮ ਪਤਨੀ ਯਾਨੀ ਕਿ Bikram Majithia ਦੀ ਮਾਤਾ ਅਤੇ Bikram Majithia ਦੇ ਸਾਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੱਕ ਵੀ ਇਹ ਪਹੁੰਚ ਕਰਨਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿ ਚੁੱਕੇ ਨੇ ਕਿ ਫਾਈਲਾਂ ਸਾਡੇ ਹੱਥੇ ਆ ਰਹੀਆਂ ਨੇ, ਜਿਵੇਂ ਜਿਵੇਂ ਫਾਈਲਾਂ ਦੇ ਵਿੱਚੋਂ ਖੁਲਾਸੇ ਹੋਣਗੇ ਨਾਲ ਦੇ ਨਾਲ ਉਹਨਾਂ ਉੱਤੇ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਜਾਵੇਗੀ। Bikram Majithia ਦੇ ਵਿਰੁੱਧ ਚਾਰ ਹਜ਼ਾਰ ਪੰਨਿਆਂ ਦੀ ਰਿਪੋਰਟ ਤਿਆਰ ਕੀਤੀ ਗਈ ਹੈ, ਸੱਤ ਸੌ ਕਰੋੜ ਰੁਪਏ ਦਾ ਖੁਲਾਸਾ ਹੋਇਆ ਹੈ, ਚਾਰ ਸੌ ਤੋਂ ਵੱਧ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰਡ Bikram Majithia, Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਸਤਿਆਜੀਤ ਮਜੀਠੀਆ ਅਤੇ ਸਾਲੇ ਸਾਹਿਬਾਨਾਂ ਵੱਲੋਂ ਕੀਤਾ ਗਿਆ ਹੈ। ਦੋ ਸੌ ਤੋਂ ਵੱਧ ਬੰਦੇ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਗਵਾਹ ਜਿਹੜੇ Bikram Majithia ਦੇ ਵਿਰੁੱਧ ਬੋਲੇ ਨੇ। ਇਸ ਤੋਂ ਬਾਅਦ ਸਰਕਾਰੀ ਗਵਾਹਾਂ ਨੇ ਵੀ ਫੱਟੀ ਪੋਚ ਕੇ ਰੱਖ ਦਿੱਤੀ ਹੈ। Bikram Majithia ਦੀ ਪੰਦਰਾਂ ਵਾਰ ਸੁਣਵਾਈ ਹੋਈ Bikram Majithia ਦੀ ਜ਼ਬਾਨ ਨੂੰ ਲੈ ਕੇ, ਲੇਕਿਨ ਆਖਰਕਾਰ ਜ਼ਮਾਨਤ ਰੱਦ ਕਰ ਦਿੱਤੀ ਗਈ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਵੇਗਾ।
ਜੋ ਕੁਝ ਵੀ ਚਲਾਨ ਦੇ ਵਿੱਚ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਸਭ ਉੱਚ ਅਧਿਕਾਰੀਆਂ ਵੱਲੋਂ Bikram Majithia ਦੇ ਵਿਰੁੱਧ ਪੇਸ਼ ਕੀਤਾ ਗਿਆ। ਚਾਰ ਟਰੰਕਾਂ ਦੇ ਵਿੱਚ ਉਹ ਰਿਪੋਰਟ ਲੈ ਕੇ ਜਦੋਂ ਕੋਰਟ ਦੇ ਵਿੱਚ ਪਹੁੰਚੇ ਤਾਂ ਹੋਸ਼ ਹਵਾਸ਼ ਉੱਡ ਗਏ Bikram Majithia ਦੇ ਵਕੀਲਾਂ ਦੇ, Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਅਤੇ ਉਸ ਦੇ ਰਿਸ਼ਤੇਦਾਰਾਂ ਦੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ, ਕਿ ਇੰਨਾ ਮਟੀਰੀਅਲ, ਇੰਨੇ ਦਸਤਾਵੇਜ਼ ਕਿਵੇਂ ਹੱਥ ਲੱਗ ਗਏ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਦੇ, ਕਿਉਂਕਿ ਇੱਕ ਇੱਕ ਇੰਚ ਦੀ ਜਾਂਚ ਕੀਤੀ ਗਈ ਜਿਹੜੀ ਜਾਇਦਾਦ Bikram Majithia ਵੱਲੋਂ ਦਸਾਂ ਸਾਲਾਂ ਵਿੱਚ ਬਣਾਈ ਗਈ। Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਡੇ ਪੱਧਰ ਉੱਤੇ ਮੇਰੇ ਤੇ ਕਾਰਵਾਈ ਕਰਨਗੇ। ਹਾਲਾਂਕਿ ਰੱਜ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਹੋਣਾਂ ਵੱਲੋਂ ਕੋਸਿਆ ਗਿਆ ਕਿ ਸਿੱਖਾਂ ਵਾਸਤੇ ਐਮਰਜੈਂਸੀ ਵਾਲੇ ਹਾਲਾਤ ਬਣ ਗਏ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਤੁਸੀਂ ਪਾਰਟੀ ਦੀ ਖਾਤਰ ਲੜੋ, ਉਹਦੇ ਵਿੱਚ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਾਂਗਾ। ਜੇਕਰ ਤੁਸੀਂ Bikram Majithia ਦੇ ਹੱਕ ਵਿੱਚ ਕੋਈ ਧਰਨਾ ਲਾਓਗੇ, ਕੋਈ ਪ੍ਰੋਟੈਸਟ ਕਰੋਗੇ, ਕੋਈ ਆਵਾਜ਼ ਬੁਲੰਦ ਕਰੋਗੇ ਤਾਂ ਤੁਹਾਡਾ ਵੀ ਉਹੀ ਹਾਲ ਹੋਵੇਗਾ ਜੋ Bikram Majithia ਦਾ ਹੋ ਰਿਹਾ ਹੈ, ਕਿਉਂਕਿ Bikram Majithia ਨਸ਼ਾ ਤਸਕਰ ਹੈ। ਸੱਤਾ ਤੇ ਪਿੰਦੀ ਨਾਲ ਉਹਦੇ ਸਮਝੌਤੇ ਸੀ, ਸੱਤਾ ਤੇ ਪਿੰਦੀ ਉਹਦੇ ਪੱਗਵਟ ਭਰਾ ਬਣੇ ਹੋਏ ਸੀ ਤੇ ਘਰ ਦੇ ਵਿੱਚ ਖਾਣਾ ਪੀਣਾ ਚੱਲਦਾ ਸੀ Bikram Majithia ਦੇ। ਯਾਨੀ ਕਿ Bikram Majithia ਫਸੇ ਨੇ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅੜਿੱਕੇ ਚੜ੍ਹ ਗਏ ਨੇ। ਮਾਨ ਦੇ ਅਜਿਹੇ ਅੜਿੱਕੇ ਚੜ੍ਹੇ ਕਿ ਪੰਜਾਬ ਦੇ ਪੂਰੇ ਲੋਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼ਾਬਾਸ਼ੀ ਦੇ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਸ਼ੰਸਾ ਕਰ ਰਹੇ ਨੇ। Bikram Majithia ਹੁਣ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਗੇ। ਵੱਖ-ਵੱਖ ਪੱਤਰਕਾਰਾਂ ਵੱਲੋਂ, ਵੱਖ-ਵੱਖ ਵਕੀਲਾਂ ਵੱਲੋਂ Bikram Majithia Majithia ਦੇ ਕੇਸ ਨੂੰ ਲੈ ਕੇ ਸਟੱਡੀ ਕੀਤੀ ਗਈ ਹੈ। ਉਹਨਾਂ ਕਿਹਾ ਜਿੰਨੇ ਕੁ ਕੇਸ Bikram Majithia ਉੱਤੇ ਐਡ ਕਰ ਦਿੱਤੇ ਗਏ ਨੇ, ਥੋਪ ਦਿੱਤੇ ਗਏ ਨੇ, ਜਿੰਨੇ ਕੁ ਕੇਸਾਂ ਦੇ ਵਿੱਚ ਉਹ ਇਨਵੋਲਵ ਨੇ, ਉਹ ਸਾਰਿਆਂ ਕੇਸਾਂ ਤੇ ਜੇਕਰ ਕਾਰਵਾਈ ਹੋਵੇ ਤਾਂ ਡੇਢ ਸਾਲ ਤਾਂ Bikram Majithia ਨੂੰ ਜ਼ਮਾਨਤ ਹੀ ਨਹੀਂ ਮਿਲਣੀ। ਅਗਾਂਹ ਦੇਖਦੇ ਹਾਂ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ ਜਾਂ ਨਹੀਂ ਬਣਦੀ। ਜੇਕਰ ਦੁਬਾਰਾ ਰਿਪੀਟ ਆਮ ਆਦਮੀ ਪਾਰਟੀ ਦੀ ਸਰਕਾਰ ਹੋਈ ਤਾਂ Bikram Majithia ਦਾ ਡੇਢ ਸਾਲ ਤੋਂ ਬਾਅਦ ਵੀ ਆਉਣਾ ਮੁਸ਼ਕਲ ਹੋ ਜਾਵੇਗਾ। ਉਧਰ ਸੁਖਬੀਰ ਸਿੰਘ ਬਾਦਲ ਬਿਲਕੁਲ ਸਾਇਲੈਂਟ ਹੋ ਗਏ ਨੇ, ਬਿਲਕੁਲ ਚੁੱਪਚਾਪ, ਕਿਸੇ ਵੀ ਤਰ੍ਹਾਂ ਦਾ ਪਲਟਵਾਰ ਨਹੀਂ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ Bikram Majithia ਨੂੰ ਲੈ ਕੇ, ਕਿਉਂਕਿ Bikram Majithia ਕਸੂਰਵਾਰ ਨੇ, ਦੋਸ਼ੀ ਨੇ, ਉਹਨਾਂ ਜਿਹੜੀ ਉਹਨਾਂ ਨੇ ਜਾਇਦਾਦ ਇਕੱਠੀ ਕੀਤੀ ਹੈ, ਉਹ ਪਿੱਠੇ ਪੁੱਠੇ ਸਿੱਧੇ ਹੱਥ ਮਾਰ ਕੇ ਜਾਂ ਨਸ਼ਾ ਤਸਕਰੀ ਕਰਕੇ ਬਣਾਈ ਗਈ ਜਾਇਦਾਦ ਉੱਤੇ ਬੁਲਡੋਜ਼ਰ ਵੀ ਚੱਲੇਗਾ, ਪੀਲਾ ਪੰਜਾ ਵੀ ਚਲਾਇਆ ਜਾਵੇਗਾ, ਉਹ ਜਾਇਦਾਦ ਕੁਰਤ ਵੀ ਕੁਰਕ ਵੀ ਕੀਤੀ ਜਾਵੇਗੀ। ਸੱਤ ਸੌ ਕਰੋੜ ਰੁਪਏ ਦੀ ਬੇਇਨਾਮੀ ਜਾਇਦਾਦ ਨੂੰ ਜਲਦੀ ਕੁਰਕ ਕਰਕੇ ਉਹ ਸਰਕਾਰ ਆਪਣੀ ਕਸਟਡੀ ਦੇ ਵਿੱਚ, ਆਪਣੇ ਅੰਡਰ ਲਵੇਗੀ। ਯਾਨੀ ਕਿ ਹੁਣ ਪਾਣੀ ਦੇ ਵਿੱਚ ਮਧਾਣੀ ਪਾਉਣਗੇ Bikram Majithia ਅਤੇ Bikram Majithia ਦੇ ਵਕੀਲ, ਜਿਹਦੇ ਵਿੱਚੋਂ ਕੁਝ ਨਹੀਂ ਨਿਕਲਣਾ, ਕਿਉਂਕਿ ਇਲਜ਼ਾਮ ਪੂਰੀ ਤਰ੍ਹਾਂ ਪੱਕੇ ਨੇ, ਠੋਸ ਸਬੂਤ ਨੇ, ਦਲੀਲਾਂ ਵੀ ਨੇ, ਅਪੀਲਾਂ ਵੀ ਨੇ ਅਤੇ ਸਾਰੇ ਗਵਾਹ Bikram Majithia ਦਾ ਵਿਰੋਧ ਕਰ ਰਹੇ ਨੇ। ਯਾਨੀ ਕਿ ਜਿਹੜੇ ਕਿਸੇ ਸਮੇਂ Bikram Majithia ਦੇ ਨਾਲ ਸੀ, ਜਿਹੜੇ ਸਮੇਂ Bikram Majithia ਜਦੋਂ ਸੱਤਾ ਦੇ ਵਿੱਚ ਸੀ, ਜਦੋਂ ਇਹਨਾਂ ਦੀ ਤੂਤੀ ਬੋਲਦੀ ਸੀ ਤੇ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਜਿਹੜੇ, ਇਹ Bikram Majithia ਤੋਂ ਬਿਨਾਂ ਸਾਹ ਵੀ ਨਹੀਂ ਲੈਂਦੇ ਸੀ। ਲੇਕਿਨ ਸੱਤਾ ਦੇ ਵਿੱਚ ਨਹੀਂ Bikram Majithia, ਵਿਧਾਇਕ ਨਹੀਂ, ਮੰਤਰੀ ਨਹੀਂ। ਜਿਵੇਂ ਅਸੀਂ ਕਹਿੰਦੇ ਹੁੰਦੇ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ, ਲਹਿੰਦੇ ਸੂਰਜ ਨੂੰ ਕੋਈ ਯਾਦ ਨਹੀਂ ਕਰਦਾ, ਇਸੇ ਤਰ੍ਹਾਂ ਹੁਣ Bikram Majithia ਦੇ ਖਿਲਾਫ ਇਹਨਾਂ ਦੋ ਸੌ ਬੰਦਿਆਂ ਨੇ ਗਵਾਹੀਆਂ ਦਿੱਤੀਆਂ ਨੇ, ਉਹਨਾਂ ਦੇ ਦਸਤਾਵੇਜ਼ ਵੀ ਜਿਹੜੇ ਨਾਲ ਲਾਏ ਗਏ ਨੇ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਇਹਨਾਂ ਦੇ ਰਿਸ਼ਤੇਦਾਰਾਂ ਉੱਤੇ ਵੀ ਵੱਡੀ ਕਾਰਵਾਈ ਹੋਵੇਗੀ। ਧੰਨਵਾਦ।